ਓ ਰੋਕ ਦੇ, 500 ਵਾਧੂ ਲੈ ਲਈਂ ਓਏ।
ਭੈਣ ਚੋਦਾ, ਰੋਕ ਦੇ।
ਓ ਯਾਰ, ਯਾਰ ਦੇ।
ਓ ਬੈਠ ਕੇ ਬੈਠ ਓਏ। ਓ ਗਾਲਾਂ ਲਈ, ਓ ਗਾਲਾਂ ਲਈ ਮਾਫ ਕਰਿਓ ਯਾਰ ਅੱਜ।
ਓ ਰੋਕ ਭੈਣ ਚੋਦ। ਓ ਪੁੱਠੀ ਕਰ ਦੇ। ਓਏ ਭੈਣ ਦੀ, ਓ ਨਾ ਰੇਸ ਦੇ ਯਾਰ, ਬ੍ਰੇਕ ਲਾ ਦੇ।
ਓਏ ਇਹਦੀਆਂ ਲੱਤਾਂ।
ਓ ਜਗਰੂਪ ਭਾਜੀ, ਤੁਸੀਂ ਮਰਾਤਾ ਸਾਨੂੰ ਅੱਜ।
ਆ ਗਿਆ ਸੀ।
ਤਾਂ ਲੈਣ ਦੇ ਉਹਨੂੰ ਉੱਤਰ।
ਲੋ ਜੀ, ਸਾਰੇ ਜਾਣੇ ਘੁੰਮੀ ਜਾਂਦੇ ਟਰੈਕਟਰਾਂ ਤੇ ਆਪਣੇ ਆਪਣੇ ਤੇ। ਆਹੋ ਦੇ ਟਵਾ। ਕਰ ਲੈ, ਕਰ ਲੈ ਸੇਵਾ, ਫੋਨ ਤੇ ਲੱਗਾ।
ਸਾਰੇ ਭਰਾ ਦੇ ਵਲੌਗ ਨੂੰ ਜਰੂਰ ਦੇਖਿਓ ਤੇ ਸਪੋਰਟ ਕਰਿਓ।
ਸਪੋਰਟ ਕਰਿਓ ਜੀ।
ਹੱਸਦੇ ਪਏ ਨੇ ਸਾਰੇ।
ਹਾਂਜੀ, ਇੱਕ ਹੀ ਆਉਣਾ ਬਸ।
ਪਤੰਦਰਾਂ ਨੂੰ ਵੀ ਜਦੋਂ ਇਹਦਾ ਵਲੌਗ ਚੱਲ ਗਿਆ।
ਹਾਂ।
ਤੇ ਵੀਰ ਬਣ ਕੇ ਇੰਨੇ
ਬਸ ਮੂਸੇ ਵਾਲੇ ਵਾਂਗੂ ਚੱਲਣਾ ਆਪਣਾ ਵਲੌਗ। ਹਾਂਜੀ ਬਾਈ, ਜੁੜੇ ਰਹੋ ਵਲੌਗ ਨਾਲ ਤੇ ਤੁਹਾਨੂੰ ਗਾਂਹ ਦੱਸਦੇ ਆ ਵੀ ਕੀ ਕੋ ਕਰਨਾ ਆਪਾਂ।
ਮੱਕੀ ਵਾਲੀ ਦੀ ਸਲਾਹ ਚੱਲਦੀ ਵੀ ਕੋਈ।
ਮੱਕੀ ਵਾਲੀ ਦੀ ਸਲਾਹ।
Ford ਮਗਰ ਮੱਕੀ ਵਾਲੀ ਚਲਾਉਣੀ ਆ।
ਹਾਂਜੀ, ਉਹ ਵੀ ਤੁਹਾਨੂੰ ਵੀਡੀਓ ਆਪਣੀਆਂ ਇੰਸਟਾਗ੍ਰਾਮ ਤੇ ਮਿਲਣਗੀਆਂ ਜੀ। ਬੋਲ ਬੋਲੀ ਜਾਂਦੇ।
ਜੇ ਸੱਚੀ ਮੱਕੀ ਵਾਲੀ ਚਲਾਤੀ ਨੇ ਤੇ ਵੇਖ ਲਓ, ਲੋਕਾਂ ਨੇ ਵੇਚ ਦੇਣੇ ਆ।
ਪੇਜ ਦਾ ਨਾਂ, ਆਈਡੀ ਬੋਲ ਦੇ ਜਿਹੜੇ ਤੇ ਚਲਾਉਣੀ ਆ।
ਉਹਦਾ ਟਾਈਮ ਤੇ ਫਾਇਦਾ ਕੀ, ਇਹਨੇ ਕੱਢ ਦੇਣੀ।
ਤੇ ਮੈਂ ਅੱਥਰੂ ਬਣ ਕੇ ਡੁੱਲ੍ਹ ਗਈ। ਇੱਕ ਮਾਹੀਆ ਤੇਰੀ ਯਾਦ।
ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਪਹੁੰਚੇ ਅੱਜ ਆਪਾਂ ਮੌਲ ਸਾਹਿਬ ਗੁਰੂ ਦੀ ਨਗਰੀ 'ਚ। ਮੇਲਾ ਬਹੁਤ ਭਰਿਆ ਪਿਆ। ਮਸੀਂ ਮੁੰਡੇ ਮੰਨੇ ਆ ਕਿਸ਼ਤੀ 'ਚ ਜਾਣ ਨੂੰ। ਇੱਕ ਕਿਸ਼ਤੀ ਪਰੇ ਆ, ਮੈਂ ਤੁਹਾਨੂੰ ਦਿਖਾਉਣਾ। ਉਹ ਵਾਲੀ ਆ, ਉਸਤਾਦ ਜੀ ਖੜੇ। ਓਏ ਇਹਨੂੰ ਦੱਸ ਕੌਣ ਆ, ਕਹਿੰਦੀ ਕੌਣ ਹੈ। ਚਲੋ ਬਾਕੀ ਕਿਸ਼ਤੀ ਜਾ ਕੇ ਵਲੌਗ ਬਣਾਉਣੇ ਜੇ ਬਣਿਆ ਤੇ। ਆਏ ਹਾਏ, ਦੇਖ ਲਓ।
ਦੇਖ ਕੇ ਆਪਾਂ ਮੁੜ ਜਾਣਾ।
ਹਾਂ, ਦੇਖ ਕੇ ਤੈਨੂੰ ਦਿੰਦਾ ਮੁੜਨ। ਹਾਂ, ਦੇਖੀਂ ਤੇਰੇ ਲੱਤਾਂ ਵੀ ਪੈਂਦੀਆਂ। ਆ ਵੀ ਚੱਲ ਪਈ ਕਿਸ਼ਤੀ। ਓ ਪੁੱਠੀ ਕਰੂ ਓਏ। ਓ ਸਾਲਿਓ ਚੱਲਿਆ। ਓਏ ਓਏ। ਓ ਭੈਣ ਦੇ, ਓ ਗਾਲਾਂ, ਓ ਗਾਲਾਂ ਲਈ, ਓ ਗਾਲਾਂ ਲਈ ਮਾਫ ਕਰਿਓ ਯਾਰ ਅੱਜ। ਓਏ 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 ਓਏ, ਓ ਚੱਲੇ।
ਓਏ ਮਰਾਤਾ ਓਏ, ਇਹਨਾਂ ਨੇ ਮਰਾਤਾ ਈ। ਓਏ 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 ਓਏ, ਓ ਮੇਰੇ ਤੋਂ ਨਹੀਂ ਬਣਦਾ ਵਲੌਗ। ਓਏ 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 ਓਏ, ਮੇਰਾ ਢਿੱਡ ਇਕੱਠਾ ਹੋ ਗਿਆ। ਓਏ ਹੌਲੀ ਕਰ ਲੈ ਓਏ। ਓਏ ਓਏ, ਆ ਦੇ ਕੰਮ ਦਾ।
ਓ ਮੇਰੇ ਹੱਥ ਜੁੜ ਜਾਣੇ ਭੈਣ ਚੋ। ਓ ਭੈਣ ਦੇ ਲਾਦੇ ਓਏ। ਹੱਥ ਜੁੜ ਜਾਣੇ ਭੈਣ ਚੋ।
ਓ ਨਹੀਂ, ਓਏ ਆ ਕੰਬੀ ਜਾਂਦਾ। ਓਏ ਓਏ ਓਏ, ਹੌਲੀ ਕਰ, ਹੌਲੀ ਕਰ। ਓਏ ਉਸਤਾਦ, ਹੌਲੀ ਕਰ ਦੇ, ਹੌਲੀ ਕਰ ਦੇ, ਹੌਲੀ ਕਰ ਦੇ। ਓਏ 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 ਓਏ, ਆ ਦੇ ਕੰਮ ਦਾ। ਓਏ ਆ ਦੇ ਕੰਮ ਦਾ।
ਓਏ ਰੋਕ ਦੇ
ਓ ਗੱਡੀ, ਓ ਗੱਡੀ।
ਓ ਰੋਕ ਭੈਣ ਚੋ।
ਓ ਪੁੱਠੀ ਕਰ ਦੇ।
ਓ ਭੈਣ ਦੀ ਲੱਤਾਂ ਕੰਬਣ ਲਾਤੀਆਂ ਓਏ। ਓ ਰੋਕ ਲੈ, ਬ੍ਰੇਕ ਨਹੀਂ ਹੈਗੀ।
ਓਏ ਮੇਰੀ ਓ ਭੈਣ ਦੀ ਓ।
ਓ ਬ੍ਰੇਕ ਲਾ, ਬ੍ਰੇਕ ਲਾ, ਰੇਸ ਲਾ ਦੇ। ਓ ਬ੍ਰੇਕ ਲਾ, ਮੈਂ ਸਰ ਪੈਣਾ ਜੇ ਮੈਂ ਡੱਗ ਪਿਆ। ਓ ਤੇਰੇ ਸਰ ਪੈ ਜਾਣਾ ਓਏ। ਓ ਤੇਰੇ ਸਾਰੇ ਗੱਲ ਹੋ ਗਿਆ। ਓ ਤੇਰੇ ਸਰ ਓ ਮਾਰਦਾ ਭੈਣ ਦੀ ਲੱਤ। ਓ ਜਗਰੂਪ ਗਿਆ ਓਏ।
ਜਗਰੂਪ ਭਾਈ ਨੇ ਮਰਾਤੇ ਓਏ।
ਮੈਂ ਗਿਆ ਸਾਲੇ, ਮੈਂ ਸੱਚੀ
ਚੜ ਗਿਆ ਬੱਚਾ। ਓਏ ਓਏ ਓਏ, ਓ ਰੋਕ ਦੇ, ਓ ਪੈਸੇ ਵਾਧੂ ਲੈ ਲਈਂ, ਓ ਰੋਕ ਦੇ, 500 ਰੁਪਈਆ ਲੈ ਲਈਂ। ਓ ਨਹੀਂ, ਓ ਪੁੱਠੀ ਕਰ ਦੇ। ਹਾਂ, ਓ ਰੋਕ, ਓ ਪੁੱਠੀ ਕਰ ਦੇ। ਓਏ ਓਏ ਓਏ।
ਓ ਰੋਕ ਦੇ, 500 ਵਾਧੂ ਲੈ ਲਈਂ ਓਏ।
ਭੈਣ ਚੋਦਾ, ਰੋਕ ਦੇ।
ਓਏ ਰੋਕ ਦੇ।
ਓ ਮੈਂ ਨਹੀਂ ਕਹਿੰਦਾ ਬਹਿੰਦਾ, ਮੈਂ ਨਹੀਂ ਬਹਿੰਦਾ ਬਾਬਿਓ। ਆਹ ਵਲੌਗ ਬਹੁਤ ਔਖਾ ਬਣਾਇਆ।
ਆੜੀ ਰੇਸ ਨਾ ਦੇਈ ਯਾਰ।
ਨਹੀਂ ਪੈਂਦਾ। ਜਗਰੂਪ ਨੇ ਮਾਰਤਾ ਓਏ ਜਗਰੂਪਾ।
ਓਏ, ਇਹਨਾਂ ਦਾ ਟਰੈਕਟਰ ਤੇ ਨਹੀਂ ਡਰ ਲੱਗਦਾ ਜਰਾ ਘੁਮਾਉਂਦੇ। ਓਏ ਲੱਤਾਂ ਕੰਬਦੀਆਂ ਈ।
ਮੇਰੀਆਂ ਲੱਤਾਂ ਕੰਬਦੀਆਂ। ਓਏ। ਓਏ ਯਾਰ ਦੇ।
ਓਏ ਭੈਣ ਦੀ, ਓ ਨਾ ਰੇਸ ਦੇ ਯਾਰ, ਬ੍ਰੇਕ ਲਾ ਦੇ।
ਓਏ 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 ਓਏ, ਰੱਜਿਆ ਪਿਆ ਦਾਰੂ ਨਾਲ।
ਓ ਯਾਰ ਰੋਕ ਦੇ।
ਕੀ ਚੱਕਰ ਪੈ ਗਿਆ? ਓ ਭਰਾਵਾ, ਪੁੱਠੀ ਹੋ ਜਾਣੀ ਐ। ਓਏ ਓਏ ਭਰਾਵਾ, ਸਾਡਾ ਬੰਦਾ ਡਿੱਗਣ ਲੱਗਾ ਹੁਣ।
ਤੇਰੀ ਮੈਂ ਬੁੰਡ ਪਾੜਦੀ ਦੇਖੀ, ਨਾ ਬ੍ਰੇਕ ਲਾਈ ਭੈਣ ਚੋਦਾ। ਓ ਰੋਕ ਦੇ ਯਾਰ।
ਚੱਲ ਭੈਣ ਚੋਦਾ। ਓ ਰੇਸ ਦੇ ਦੇ।
ਯਾਰ ਰੋਕ ਦੇ ਭਰਾਵਾ, ਰੋਕ ਦੇ।
ਓ ਰੇਸ ਦੇ ਦੇ।
ਉਹ ਆਪਣਾ ਬੰਦਾ ਵੇਖ ਸਾਲਿਆ, ਉਧਰ ਇਕੱਠਾ ਜਿਹਾ ਹੋਇਆ।
ਗੱਡੀ ਗੱਡੀ ਇਕੱਠਾ ਹੋ ਗਿਆ।
ਉਹ ਗੱਡੀ
ਓ ਮੈਂ ਕੁੜੀ ਨਹੀਂ ਕਰਨੀ, ਰੋਕ। ਮੈਂ ਕੋਈ ਕੁੜੀ ਨਹੀਂ ਕਰਨੀ ਇਹਨੂੰ। ਜਿਗਰਾ ਭੈਣ ਚੋਦਾ ਗੱਭੇ ਹੁੰਦਾ ਸਿਰੇ ਦੇ।
ਓ ਲੱਤਾਂ, ਇਹਦੀਆਂ ਲੱਤਾਂ ਕਿੱਦਾਂ ਕਰਦੀਆਂ?
ਓ ਯਾਰ ਹੋਰ
ਓ ਲੱਤਾਂ, ਓ ਲੱਤਾਂ ਭੈਣ ਚੋਦਾ ਕਰਦਾ ਯਾਰ।
ਨਹੀਂ ਉਦਾਂ ਕੌਣ ਥੱਲੋਂ ਪੈਰ ਦੇ ਨਿਕਲ।
ਓਏ ਇਹਦੀਆਂ ਲੱਤਾਂ ਐ ਕਰਦੀਆਂ ਇਹ ਭੈਣ।
ਓਏ ਇਹਦੀਆਂ ਲੱਤਾਂ, ਓਏ ਇਹਦੀਆਂ ਲੱਤਾਂ।
ਜਗਰੂਪ ਭਾਜੀ, ਤੁਸੀਂ ਮਰਾਤਾ ਸਾਨੂੰ ਅੱਜ।
ਆ ਗਿਆ ਸੀ।
ਤਾਂ ਲੈਣ ਦੇ ਉਹਨੂੰ, ਉਤਰਦਾ ਭੈਣ ਦਾ।
ਓਏ ਹੋਏ।
ਆ ਬੱਲੇ ਜਗਰੂਪ ਭਾਜੀ।
ਗੱਡੀ, ਹਾਂ।
ਗੱਡੀ ਨੇ 10 ਮਿੰਟ ਅੱਖ ਨਹੀਂ ਖੋਲ੍ਹੀ ਭੈਣ ਚੋ, ਹੁਣ ਕਹਿੰਦਾ ਵਧੀਆ।
ਭਾਜੀ ਨੂੰ ਚਿਰ ਬਾਅਦ ਮਿਲੇ ਆ, ਪਰ ਚੇਤੇ ਰੱਖਾਂ, ਓ ਚੇਤੇ ਰੱਖਾਂਗੇ।
ਓਏ।
ਭਾਜੀ ਨੂੰ ਮਿਲੇ ਆ।
ਓਏ ਓਏ, ਉਹ ਕਿਸ਼ਤੀ ਤੇ ਚੱਲੀਏ।
ਆਇਓ, ਰਹਿਣ ਦਿਓ ਭਰਾਵਾ।
ਉਹ ਨਹੀਂ ਜਾਂਦੇ ਹੋ।
ਚਲੋ ਚਲੋ।
ਉਹ ਜਾਂਦੇ ਹੋ, ਕਿਸ਼ਤੀ ਤੇ ਜਾਂਦੇ ਆ। ਬਾਬਾ ਜੀ, ਕੋਈ ਗਲਤੀ ਹੋ ਗਈ ਸੀ। ਆਹ ਬੰਦੇ ਨੇ ਮਾਰਨਾ ਹੀ ਸਾਨੂੰ, ਜੋ ਇਹ ਜ਼ਿੰਮੇਵਾਰ ਸੀ ਅੱਜ।
ਜੇ ਰੇਸ ਹੋਰ ਦੇ ਦਿੰਦਾ, ਉੱਤੋਂ ਦੀ ਆ ਜਾਣੀ ਸੀ ਇਹਦੇ।
ਓਏ ਇਹ ਭਾਜੀ ਇੱਕ ਵਾਰੀ ਖਿੱਚ ਕੇ ਰੇਸ ਦਿੱਤੀ ਆ ਨਾ, ਮੰਨ ਲਾ ਇਹਨੇ ਮਾਰਿਆ ਬੰਡਲ ਜਿਹਾ, ਫਾੜ ਦੇਣੀ ਆ ਹੁਣ।
ਭਾਜੀ ਮਰਾ ਦੇਣਾ ਸੀਗਾ ਯਾਰ। ਉਧਰ ਵੀ ਤਿੰਨ ਸਿਲੰਡਰ ਆ।
ਓਏ ਬਹੁਤ ਸਿਰਾ ਭਾਜੀ। ਇਹ ਪਹੁੰਚ ਗਏ। ਆ ਜਾ ਭਾਈ, ਕਰਾ ਲੈ। ਰੁਕ ਜਾ ਮਾੜਾ ਜਿਹਾ, ਮੁੰਡਾ ਫੋਟੋ ਕਰਾ ਲਾ। ਆਪਾਂ ਹੁਣ ਕਿੱਧਰ ਨੂੰ ਚੱਲੇ ਆਂ? ਉਦਾਂ ਹੀ ਘੁੰਮਣ। ਮੈਂ ਕਿਹੜਾ ਪੈਂਦਾ ਚੱਲੇ। ਮੈਂ ਥੱਲੇ ਆ ਜਾਂਦਾ ਭਾਈ, ਕੋਈ ਨਹੀਂ। ਲੋ ਜੀ, ਸਾਰੇ ਜਣੇ ਘੁੰਮੀ ਜਾਂਦੇ ਟਰੈਕਟਰਾਂ ਤੇ ਆਪਣੇ ਆਪਣੇ ਤੇ। ਆਹੋ, ਉਹਦੇ ਟਵਾ ਕਰ ਲੈ, ਕਰ ਲੈ ਸੇਵਾ, ਫੋਨ ਤੇ ਲੱਗਾ। ਸੇਵਾ ਕਰ ਲੈ, ਫੋਨ ਤੇ ਲੱਗਾ। ਉਹ ਅਟਵਾਲ ਵਾਲਾ ਟਰੈਕਟਰ ਖੜਾ। ਮਹਾਰਾਜ। ਲੋ ਜੀ, ਆ ਮੇਰਾ ਵੀਰ ਸੇਵਾ ਕਰਿਓ ਜਰੂਰ, ਆਪਣਾ ਵੀਰ ਬਿਮਾਰ ਆ।
Welcome to my channel vlog.
ਹਾਂਜੀ ਬਾਈ, ਟਰੈਕਟਰ ਖੜਿਆਂ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾਗਾ। ਉਹ ਪਰਲੇ ਪਾਸੇ ਆਪਣਾ ਅਸਤਰ ਖੜਾ ਸੀ।
ਬਣਾ ਬਣਾ ਬਣਾ।
ਤੇ ਦਿਖਾਉਂਦੇ ਆ ਤੁਹਾਨੂੰ ਫਿਰ ਅਗਲਾ ਪ੍ਰੋਜੈਕਟ ਆਪਣਾ ਜੀ। ਕਰ ਦੋ, ਹਾਏ ਕਰ ਦੋ।
ਹਾਏ।
ਆਹ ਬੰਦੇ ਨੂੰ ਪਛਾਣ ਹੀ ਲਿਆ ਹੋਣਾ ਜੀ।
ਮੈਨੂੰ ਲੱਗਦਾ ਨੇ ਕੈਮਰਾ ਪੁੱਠਾ ਕਰ ਲਿਆ।
ਸਾਰੇ ਭਰਾ ਦੇ ਵਲੌਗ ਨੂੰ ਜਰੂਰ ਦੇਖਿਓ ਤੇ ਸਪੋਰਟ ਕਰਿਓ।
ਸਪੋਰਟ ਕਰਿਓ ਜੀ।
ਹੱਸਦੇ ਪਏ ਨਾ ਸਾਰੇ।
ਹਾਂਜੀ, ਇੱਕ ਹੀ ਆਉਣਾ ਬਸ।
ਲੱਗਣਾ ਪਤੰਦਰਾਂ ਨੂੰ ਵੀ ਜਦੋਂ ਇਹਦਾ ਵਲੌਗ ਚੱਲ ਗਿਆ।
ਹਾਂ।
ਤੇ ਵੀਰ ਬਣ ਕੇ ਇੰਨੇ
ਬਸ ਮੂਸੇ ਵਾਲੇ ਵਾਂਗੂ ਚੱਲਣਾ ਆਪਣਾ ਵਲੌਗ।
ਇਹਨਾਂ ਨੇ ਨਾ ਇਹਦਾ ਵਲੌਗ ਸ਼ੁਰੂ ਕਰਨ ਲੱਗਿਆ ਤੇ ਹੱਸੇ ਬਹੁਤ ਆ। ਆਪਾਂ ਨੇ ਸਾਰਿਆਂ ਨੇ ਸ਼ੇਅਰ ਕਰਨਾ, ਜਿੰਨਿਆਂ ਨੇ ਵੀ ਛੋਟੇ ਭਰਾ ਨੂੰ ਪਿਆਰ ਕਰਦੇ ਸਾਰੇ ਨੇ ਕਰਿਓ।
ਮਟਰੀ ਖਾ ਲਓ ਗਾਇਸ।
ਗਾਇਸ, ਮਟਰੀ।
ਟਰੈਕਟਰ ਦਿਖਾ ਦੇ ਸਾਰੇ।
ਟਰੈਕਟਰ ਦਿਖਾ ਦਿੰਨੇ ਆਪਾਂ।
ਓਏ ਇੱਧਰ ਲੈ ਕੇ, ਇੱਧਰ ਲੈ ਕੇ, ਉਹਨੇ ਲੈ ਕੇ ਆ ਬੰਦੇ ਸ਼ਕਲ ਦਿਖਾ ਲਈ। ਆ ਕਦੇ ਵੀ ਫੋਨ ਨਹੀਂ ਚੱਕਦਾ, ਜਨਾਨੀ ਬਾਜ ਹੋ ਗਿਆ।
ਮੰਗਿਆ ਗਿਆ ਬਈ ਉਹ।
ਮੰਗਿਆ ਗਿਆ।
ਮੰਗਿਆ ਗਿਆ।
ਹਾਂ, ਮੰਗਿਆ ਗਿਆ।
ਫੇਰ ਨੀ ਚੱਕਣਾ ਹੁੰਦਾ।
ਸੁਸ਼ੀਲ ਗੱਲਾਂ ਨਹੀਂ ਕਰਨੀਆਂ।
ਤੁਸੀਂ ਕਹਿੰਦਾ ਗੱਲਾਂ ਨਹੀਂ ਕਰਨੀਆਂ ਅਸ਼ਲੀਲ।
ਲੱਤ ਮਾਰ।
ਅਸ਼ਲੀਲ?
ਨਾਲ ਹੀ ਬੈਕ ਕੀਤੀ ਸੀ ਉੱਧਰ।
ਤੂੰ ਕਿੰਨੇ ਕੁ ਚੱਕਦਾ?
ਨਾਲ ਹੀ ਬੈਕ।
ਕੋਲਡ ਡਰਿੰਕ ਪੀ ਲਓ।
ਠੰਡ ਪਾ।
ਆਪਣੇ ਤਾਂ ਐ ਚੱਲਣੇ ਜਿਵੇਂ ਗੋਲੀ ਚੱਲਦੀ ਹੁੰਦੀ ਆ। ਬਸ ਦੋ ਤਿੰਨਾਂ ਦਿਨਾਂ ਨੂੰ ਵੀਡੀਓ ਆ ਜਾਣੀ ਆ ਆਪਣੀ ਤੇ ਟਕਾ ਕੇ ਲਾਈਕ।
ਤੇਰੇ ਨੇ ਬਣਾਉਂਦਾ ਪਿਆ ਉਹ, ਮੈਂ ਕਿਹਾ ਸੌਰੀ ਜਾ ਕੇ ਉਹਦੇ ਵਾਲਾ ਮੈਂ ਜ਼ੋਰ ਲਾਦਾ।
ਬੜਾ
ਪ੍ਰਮੋਸ਼ਨ ਕਰੀ ਜਾਂਦਾ ਬੰਦਾ।
ਉਹ ਮੈਨੂੰ ਇਹ ਕਿਤੇ ਨੇ ਆ ਦੇਣੇ ਤੇ ਪਾਉਣੀ ਆ।
ਅੱਧੂ ਨਹੀਂ ਪਾਉਣਾ।
ਕੋਈ ਨਾ ਸ਼ੇਅਰ ਕਰਿਓ, ਕੋਈ ਨਾ ਸ਼ੇਅਰ ਕਰਿਓ।
ਇਹਦੀ ਕੋਈ ਵੀ ਨਾ ਸੁਣਿਓ।
ਆ ਫੜੀ, ਮੈਨੂੰ ਕੈਮਰਾ ਘੁਮਾ ਲੈਣ ਦੇ।
ਆਪਾਂ ਜੇ ਮੱਕੀ ਜਿਹੜੀ ਪਾ ਕੇ ਰੱਖਿਆ ਜਿੱਥੇ ਦੇ ਚਾਰ।
ਪਾ ਦੇ, ਇਹਦਾ ਢੂਆ ਪਾੜ ਦਿਓ ਗਰੀਬ।
ਇਹ ਨਹੀਂ ਪਾੜਦਾ।
ਹਾਂਜੀ ਬਾਈ, ਜੁੜੇ ਰਹੋ ਬਲੌਗ ਨਾਲ ਤੇ ਤੁਹਾਨੂੰ ਗਾਂਹ ਦੱਸਦੇ ਆ ਵੀ ਕੀ ਕੋ ਕਰਨਾ ਆਪਾਂ।
ਮੱਕੀ ਵਾਲੀ ਦੀ ਸਲਾਹ ਚੱਲਦੀ ਵੀ ਕੋਈ।
ਮੱਕੀ ਵਾਲੀ ਦੀ ਸਲਾਹ।
Ford ਮਗਰ ਮੱਕੀ ਵਾਲੀ ਚਲਾਉਣੀ ਆ।
ਹਾਂਜੀ, ਉਹ ਵੀ ਤੁਹਾਨੂੰ ਵੀਡੀਓ ਆਪਣੀਆਂ ਇੰਸਟਾਗ੍ਰਾਮ ਤੇ ਮਿਲਣਗੀਆਂ ਜੀ।
ਉਹ ਮੈਂ ਹੀ ਬੋਲੀ ਜਾਂਦਾ।
ਜੇ ਸੱਚੀ ਮੱਕੀ ਵਾਲੀ ਚਲਾਤੀ ਨੇ ਤੇ ਵੇਖ ਲਓ, ਲੋਕਾਂ ਨੇ ਵੇਚ ਦੇਣੇ ਆ।
ਵੇਚ ਦੇਣਾ, ਆਈਡੀ ਬੋਲਦੇ ਜਿਹੜੇ ਤੇ ਚਲਾਉਣੀ ਆ।
ਉਹਦਾ ਟਾਈਮ ਤੇ
ਪਹਿਲਾਂ ਕੀ ਇਹਨੇ ਕੱਢ ਦੇਣੀ ਤੇ ਉਹ ਆਈਡੀ ਬੋਲੀ ਇਹਨੇ ਕੱਢ ਦੇਣੀ ਜੋ ਵੀ ਝੂਠ ਕੱਟੂਗਾ।
ਇਹਨੇ ਕਹਿਣਾ ਮਤਲਬ ਭਾਜੀ ਪੇਡ ਆ।
ਹਾਂ, ਇਹੋ ਜਿਹਾ ਹੀ ਹੈ। ਇਹਦੀ ਵੀਡੀਓ ਬਣਾ ਕੇ ਲਿਆਂਦੀ, ਸਾਰੀ ਵੀਡੀਓ ਸ਼ੂਟ ਕਰ ਲਈ, ਮੁੜ ਕੇ ਕਹਿੰਦਾ ਪੈਸੇ ਪਾਓ ਫੇਰ ਪਾਓ।
ਉਹ ਆਪਣੇ ਪਰਲੇ ਪਾਸੇ ਆਪਣੀ ਅਰਬੀ ਲਾਈ ਹੋਈ ਆ ਜੀ। ਹੋਰ 10-20 ਦਿਨਾਂ ਨੂੰ ਆਪਾਂ ਅਰਬੀ ਪੱਟਣੀ ਆ ਜੀ।
ਘਾਹ ਵੇਖ ਲਓ।
ਉਹ ਮੈਂ ਨਾ ਵੀ ਹੈਗਾ ਘਾਹ
ਲੋਕ ਫਸਲ ਚੋਂ ਘਾਹ ਲਾਉਂਦੇ ਆ, ਘਾਹ ਚੋਂ ਫਸਲ ਲੱਭਣੀ।
ਘਾਹ ਦੇ ਬਦਲ ਲੱਭਣੀ।
ਉਹ ਬੀਜਿਆ ਹੋਇਆ ਆਪਾਂ ਹੀ ਇਹ ਘਾਹ ਵੀ।
ਨਹੀਂ ਪਰ ਛਿੱਟਾ ਇਹਨਾਂ ਨੇ ਛਿੱਟਾ ਦੇਤਾ ਜੀ।
ਜ਼ੂਮ ਕਰਕੇ ਦਿਖਾ ਯਾਰ, ਦਿਸਣੀ ਨਹੀਂ।
ਘੋੜੀਆਂ ਵਾਸਤੇ ਬੀਜਿਆ, ਘਰੇ ਰੱਖੀਆਂ ਜਿਹੜੀਆਂ।
ਚਲੋ ਬੱਸ ਕੱਢਦਾ। ਚਲੋ ਠੀਕ ਆ ਜੀ, ਜੁੜੇ ਰਹੋ ਬਲੌਗ ਨਾਲ ਹੀ।
ਤੂੰ ਸਾਲਾ ਅੱਜ ਕੱਲ 10।